Sir, please.
We've given you one year.
Sir, please.
That is beyond Supreme Court ਦੀ ਤੁਹਾਨੂੰ ਹਦਾਇਤਾਂ ਸੀਗੀਆਂ ਵੀ ਤੁਸੀਂ ਪੀਸਫੁਲੀ ਇੱਥੋਂ ਚਲੇ ਜਾਓ। ਤੁਸੀਂ ਸੁਪਰੀਮ ਕੋਰਟ ਦੇ ਆਰਡਰਸ ਦੀ follow
Sir, I know, I understand also, sir.
ਜਿਹੜੇ ਗਰੀਬ ਦੀ ਸੁਣਵਾਈ ਦੀ ਗੱਲ ਕਰਦੇ, ਕਿੰਨੀ ਵਾਰੀ ਟਾਈਮ ਦਿੱਤਾ ਤੁਹਾਨੂੰ? ਬਹੁਤ। ਉਹ ਸੁਣਵਾਈ ਨਹੀਂ ਹੋਈ ਤੁਹਾਡੀ।
ਸਰ, ਮੇਰੀ ਗੱਲ ਸੁਣੋ।
ਤੁਹਾਨੂੰ ਟਾਈਮ ਵੀ ਦਿੱਤਾ ਵਾ।
ਦੇਖੋ ਹੁਣ ਸਰ, ਤੁਸੀਂ ਆਰਮੀ ਦਾ
ਤੁਹਾਨੂੰ ਅਗਲੇ ਬੰਨੇ ਇੱਕ ਮਿੰਟ ਖਲੋ ਮਿੰਟ, ਤੁਹਾਨੂੰ ਟਾਈਮ ਵੀ ਦਿੱਤਾ ਬੜੀ ਵਾਰੀ, ਤੁਹਾਨੂੰ ਅਗਲੇ ਬੰਨੇ ਮਕਾਨ ਵੀ ਲੈ ਕੇ ਦੇ ਦਿੱਤੇ ਆ।
ਕੋਰਟ ਦੇ ਆਰਡਰ ਜੇ ਤੁਸੀਂ ਨਹੀਂ ਫੋਲੋ ਕਰੋਗੇ, ਸਾਨੂੰ ਕਾਨੂੰਨ ਅਨੁਸਾਰ FIR register ਕਰਾਣੀ।
Sir, I am understand. Sir, I am understand.
It is beyond rules now.
Sir, I am understand.
No further discussion will be done.
I know, understand.
ਲੈਂਦੀ ਰਹੀ, ਆਰਮੀ ਵਾਲੇ ਬਿੱਲ ਲੈਂਦੇ ਰਹੇ, ਪਾਣੀ ਦਾ ਬਿੱਲ ਆ ਲੈਂਦੇ ਰਹੇ ਤੇ ਕੂੜਾ ਟੈਕਸ ਆ ਸਾਡੇ ਕੋਲ ਕੱਟਦੇ ਰਹੇ।
ਨਹੀਂ ਸਰ, ਟਾਈਮਿੰਗ ਟਾਈਮਿੰਗ।
ਨਹੀਂ ਚੰਗੇ ਲੱਗੀਦਾ। ਵੇਖੋ, ਆਪਾਂ ਜੇ ਬਿੱਲ ਹੀ ਲੈਂਦੇ ਰਹੇ, ਬਾਅਦ ਕੋਆਪਰੇਟ ਨਹੀਂ ਹੋਣਾ। ਤੁਹਾਨੂੰ ਮੈਂ ਕਿਹਾ ਸੀ ਨਾ ਅੱਧਾ ਘੰਟਾ ਰੁਕ ਜਾਓ, ਹਲੇ ਗੱਲ ਹੋ ਲੈਣ ਦੋ। ਇੰਨੀ ਕਾਹਦੀ ਕਾਹਲੀ ਪੈ ਗਈ ਬੱਤੀ ਕੱਟਣ ਦੀ ਯਾਰ? ਚੱਲ ਕੋਈ ਭਾਈ, ਕਰ ਲਈ ਉਹਨਾਂ ਨਾਲ ਵੀ ਗੱਲ, ਬੱਤੀ ਜੋੜ ਦੋ। ਕਿੱਦਾਂ ਖਾਲੀ ਹੋਏਗਾ ਫਲੈਟ?
ਸਰ, ਇਹ ਮਾਮਲਾ ਵਾ ਕਿ ਅਸੀਂ ਬਹੁਤ ਦੇਰ ਤੋਂ ਸਾਰੀ ਮਤਲਬ ਕਿ ਕੋਠੀਆਂ ਵਾਲੇ ਇੱਥੇ ਰਹਿ ਰਹੇ ਹਾਂ, ਠੀਕ ਹੈ। ਅਸੀਂ ਇੱਕ ਦੂਸਰੇ ਦੇ ਨਾਲ ਏਕਾ ਕਰਕੇ ਚੱਲਦੇ ਹਾਂ, ਠੀਕ ਹੈ। ਅਸੀਂ ਦੂਸਰੀ ਕੋਠੀ ਤੋਂ ਆ, ਲੇਕਿਨ ਸਾਡੇ ਰਿਲੇਟਿਵ ਵੀ ਇੱਥੇ ਰਹਿੰਦੇ ਪਏ ਆ, ਠੀਕ ਆ। ਗੌਰਮੈਂਟ ਨੂੰ ਥੋੜ੍ਹਾ ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਵਾ। ਇਹ ਕਹਿੰਦੇ ਦਿੱਤਾ ਵਾ ਟਾਈਮ, ਲੇਕਿਨ ਟਾਈਮ ਜਿਹੜਾ ਦਿੱਤਾ ਵਾ, ਹੁਣ ਇੱਕਦਮ ਤੇ ਇਹਨਾਂ ਕੋਲੋਂ ਵਿਚਾਰਿਆਂ ਕੋਲ ਖਾਲੀ ਹੋਣੇ ਨਹੀਂ ਹੈਗੇ ਵੀ, ਠੀਕ ਹੈ। ਅੱਗੇ ਉਹਨਾਂ ਨੂੰ ਕੋਈ ਸਾਧਨ ਲੱਭਦਾ ਹੋਵੇ। ਜਿਹੜੇ ਇਹਨਾਂ ਨੇ ਫਲੈਟ ਦਿੱਤੇ ਆ, ਬਿਲਕੁਲ ਕਿਸੇ ਕੰਮ ਦੇ ਫਲੈਟ ਨਹੀਂ ਹੈਗੇ ਵੀ, ਠੀਕ ਹੈ। ਇਹ ਗੌਰਮੈਂਟ ਖਾਲੀ ਕਰਾ ਰਹੀ ਹੈ। ਜਦੋਂ ਇਹ 70 70 ਸਾਲ ਤੋਂ, 80 80 ਸਾਲ ਤੋਂ ਇੱਥੇ ਰਹਿੰਦੇ ਪਏ ਆ, ਜਾਂ ਤੇ ਗੌਰਮੈਂਟ ਕੁਛ ਦੇ ਕੇ ਇਹਨਾਂ ਨੂੰ ਖਾਲੀ ਕਰਾਵੇ ਕਿ ਚਲੋ ਜਿਹੜੇ ਮਤਲਬ ਕਿ ਪ੍ਰਾਈਵੇਟ ਕੰਮ ਕਰਦੇ ਪਏ ਆ ਵਿਚਾਰੇ, ਆਪਣੇ ਘਰ ਚਲਾਉਣਗੇ ਕਿ ਕਿਰਾਏ ਭਰਨਗੇ? ਤੇ ਬਟ ਇਹਨਾਂ ਨੂੰ ਗੌਰਮੈਂਟ ਨੂੰ ਚਾਹੀਦਾ ਵਾ ਕਿ ਜਾਂ ਤੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਦੇਣ, ਫਿਰ ਇਹਨਾਂ ਕੋਲ ਖਾਲੀ ਕਰਾਉਣ। ਗਰੀਬ ਬੰਦੇ ਹੈਗੇ ਆ, ਮਤਲਬ ਕਿ ਇਹ ਗਲਤ, ਬਹੁਤ ਗਲਤ ਕਰਦੇ ਪਏ ਆ।
ਟੋਟਲ ਕਿੰਨੇ ਪਰਿਵਾਰ ਰਹਿ ਰਹੇ ਇਸ ਥਾਂ ਦੇ ਉੱਤੇ?
ਇੱਥੇ 40 40 ਕੁ ਪਰਿਵਾਰ ਹੈਗੇ ਆ।
ਤੇ ਹੁਣ ਕਿੰਨੇ ਫਲੈਟ ਕਿੰਨੇ ਦਿੱਤੇ ਜਾ ਰਹੇ ਪ੍ਰਸ਼ਾਸਨ ਦੇ ਵੱਲੋਂ?
ਇਹਨਾਂ ਨੇ ਮਤਲਬ ਕਿ 12 13 ਫਲੈਟ ਦਿੱਤੇ ਆ ਤੇ ਉਹ ਫਲੈਟਾਂ ਦੇ ਵਿੱਚ ਫਲੈਟਾਂ ਦਾ ਵੀ ਕੋਈ ਫੈਸਿਲਿਟੀ ਨਹੀਂ ਹੈਗੀ ਵੀ।
ਠੀਕ ਹੈ।
ਕਹਿੰਦੇ ਕਿ ਉੱਥੇ 15 15 ਦਿਨ, ਹਫਤਾ ਹਫਤਾ ਪਾਣੀ ਨਹੀਂ ਆਉਂਦਾ ਵੀ। ਤੇ ਜੇ ਉੱਥੇ ਪਾਣੀ ਨਹੀਂ ਆਏਗਾ ਵੀ ਤੇ ਵਿਚਾਰੇ ਮਤਲਬ ਕਿ ਲੋਕ ਕੀ ਕਰਨਗੇ ਉੱਥੇ?
ਹੁਣ ਪ੍ਰਸ਼ਾਸਨ ਵੀ ਪਹੁੰਚੀ ਹੈ, ਪੁਲਿਸ ਵੀ ਪਹੁੰਚੀ ਹੈ, ਖਾਲੀ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੇ ਹੁਣ ਤੁਹਾਡੇ ਵੱਲੋਂ ਕੀ ਫੈਸਲਾ ਲਿਆ ਗਿਆ ਫਿਰ?
ਸਾਰੇ ਹੁਣ ਫੈਸਲਾ, ਅਸੀਂ ਤੇ ਬਹੁਤ ਰਿਕੁਐਸਟ ਕੀਤੀ ਹੈ ਅਫਸਰਾਂ ਦੇ ਅੱਗੇ, ਬਹੁਤ ਰਿਕੁਐਸਟ ਕੀਤੀ ਹੈ, ਲੇਕਿਨ ਉਹ ਰਿਕੁਐਸਟ ਮਤਲਬ ਸਾਡੀ ਫੋਲੋ ਨਹੀਂ ਕਰਦੇ ਪਏ ਵੀ। ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਸਾਨੂੰ ਥੋੜ੍ਹਾ ਜਿਹਾ, ਥੋੜ੍ਹੇ ਦਿਨ, ਮਤਲਬ 2-3 ਦਿਨ ਤੇ ਦੇ ਦਿਓ ਕਿ ਚਲੋ ਇਹ ਆਪਣਾ ਆਪਣਾ ਥੋੜ੍ਹਾ ਬਹੁਤਾ ਕਿਸੇ ਤਰੀਕੇ ਦੇ ਨਾਲ ਵੀ, ਚਲੋ ਕਿਰਾਇਆਂ ਦੇ ਉੱਤੇ ਜੇ ਰਹਿਣਾ ਵਾ ਤੇ ਕਿਰਾਏ ਦੇ ਉੱਤੇ ਜਾ ਸਕਦੇ ਆ। ਬਟ ਇਹ ਬਹੁਤ ਜ਼ਿਆਦਾ ਗਲਤ ਕਰਦੇ ਪਏ ਹੈ, ਗੌਰਮੈਂਟ ਬਹੁਤ ਗਲਤ ਕਰਦੀ ਪਈ ਹੈ।
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਸਦਰ ਬਾਜ਼ਾਰ ਕੈਂਟ ਤੋਂ ਆ। ਇਹ ਇੱਥੇ 19 ਨੰਬਰ ਕੋਠੀ ਆ ਜੋ ਕਿ ਡੀਓ ਲੈਂਡ ਆ। ਇਹ ਕੋਰਟ ਕੇਸ ਚੱਲਣ ਦਿਆ ਸੀ ਆਰਮੀ ਨਾਲ ਕੋਠੀ ਦੇ ਮਾਲਕ ਦਾ 2019 ਤੋਂ। ਇਹ ਕੋਠੀ ਵਾਲੇ ਜਿਹੜੇ ਮਾਲਕ ਸੀਗੇ, ਉਹ ਕੇਸ ਹਾਰ ਗਏ ਆ ਤੇ ਇਹਨਾਂ ਨੇ ਪਹਿਲਾਂ ਵੀ ਪੋਜੈਸ਼ਨ ਲੈਣ ਦੀ ਕੋਸ਼ਿਸ਼ ਕੀਤੀ ਸੀ, ਬਟ ਇੱਥੋਂ ਦੇ ਜਿਹੜੇ ਗਰੀਬ ਵਸਨੀਕ ਨੇ ਉਹ ਹੈਂਡ ਟੂ ਮਾਊਥ ਸੀਗੇ, ਉਹਨਾਂ ਕੋਲ ਸਿਰ ਦੀਆਂ ਛੱਤਾਂ ਨਹੀਂ ਸੀਗੀਆਂ ਤੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਸੀਗੀ। ਤੇ ਹੁਣ ਇਹਨਾਂ ਨੇ ਮਾਲ ਮੰਡੀ ਲਾਗੇ ਕੋਈ ਫਲੈਟ ਨੇ ਉਹ ਇਹਨਾਂ ਨੂੰ ਅਲਾਟ ਕੀਤੇ ਨੇ ਕਿ ਉਹ ਵੀ ਨਹੀਂ ਚਾਹੁੰਦੇ ਸੀਗੇ ਕਿ ਇਹ ਵਿਚਾਰੇ ਘਰ ਬੇਘਰ ਹੋ ਜਾਣ। ਬਟ ਇੱਥੇ ਪ੍ਰੋਬਲਮ ਇਹ ਆ ਰਹੀ ਹੈ ਕਿ ਉੱਥੇ ਫਲੈਟ ਹੈਗੇ ਨੇ ਘੱਟ, ਕਿਉਂਕਿ ਹੋਰ ਵੀ ਉੱਥੇ ਲੋਕ ਰਹਿੰਦੇ ਨੇ। ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਦਾ ਘਰ ਵਸਾਉਣ ਲਈ ਕਿਸੇ ਦਾ ਉਜਾੜਿਆ ਜਾਵੇ। ਹੁਣ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਜਿਹੜੇ ਇੱਥੇ 30 31 ਪਰਿਵਾਰ ਨੇ, ਉਹਨਾਂ ਨੂੰ ਉੱਥੇ ਫਲੈਟ ਜਿਹੜੇ ਦਿੱਤੇ ਜਾਣ, ਅਲੋਟਮੈਂਟ ਕਰਾ ਦਿੱਤੀ ਜਾਵੇ ਤੇ ਇੱਥੋਂ ਮੂਵ ਔਨ ਹੋ ਜਾਣ। ਹੁਣ ਪ੍ਰਸ਼ਾਸਨ ਕਹਿ ਰਿਹਾ ਕਿ ਪਹਿਲਾਂ ਮੂਵ ਔਨ ਹੋਣ ਤੇ ਬਾਅਦ 'ਚ ਫਲੈਟ ਹੋਣ, ਤੇ ਉਹ ਤੇ ਸੜਕਾਂ ਤੇ ਆਉਣ ਵਾਲੀ ਗੱਲ ਹੈ ਕਿ ਇਹਨਾਂ ਨੂੰ ਇਹਨਾਂ ਦਾ ਸਮਾਨ ਕੱਢ ਕੇ ਸੜਕਾਂ ਤੇ। ਅਸੀਂ ਉਹਦੇ ਲਈ ਸੰਘਰਸ਼ ਕਰ ਰਹੇ ਹਾਂ ਕਿ ਜਦੋਂ ਤੱਕ ਇਹਨਾਂ ਕੋਲ ਫਲੈਟ ਨਹੀਂ ਇਹਨਾਂ ਨੂੰ ਦਿੱਤੇ ਜਾਂਦੇ, ਉਦੋਂ ਤੱਕ ਅਸੀਂ ਕੋਠੀ ਨਹੀਂ ਖਾਲੀ ਹੋਣ ਦੇਣਾ।
ਕਿੰਨਾ ਪਰਿਵਾਰ ਰਹਿ ਰਿਹਾ?
ਦੇਖੋ ਜੀ, ਇੱਥੇ ਮਕਾਨ ਵਾਈਜ਼ ਵੇਖਿਆ ਜਾਵੇ ਤੇ 31 ਨੇ, ਲੇਕਿਨ ਉਹਨਾਂ ਦੀਆਂ ਚੌਥੀਆਂ ਚੌਥੀਆਂ ਪੀੜ੍ਹੀਆਂ ਇੱਥੇ ਨੇ। ਇੱਕ ਇੱਕ ਪਰਿਵਾਰ 'ਚ ਚਾਰ ਚਾਰ ਜੀ ਰਹਿੰਦੇ ਨੇ, ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਵਿਆਹ।
ਕਿੰਨੇ ਸਮੇਂ ਤੋਂ ਰਹਿ ਰਹੇ?
ਇਹ ਸਰ ਅੰਗਰੇਜ਼ਾਂ ਦੇ ਟਾਈਮ ਤੋਂ ਜੇ ਇੱਥੇ। ਇਹ ਅਸਲ 'ਚ ਜਿਹੜੇ ਅੰਗਰੇਜ਼ ਇੱਥੇ ਰਹਿੰਦੇ ਹੁੰਦੇ ਸੀ, ਇਹ ਉਹਨਾਂ ਦੇ ਸਰਵੈਂਟ ਕੁਆਟਰ ਨੇ ਜਿਨ੍ਹਾਂ 'ਚ ਇਹ ਰਹਿ ਰਹੇ ਨੇ। ਤੇ ਇਹ ਹਰ ਤਰ੍ਹਾਂ ਦਾ tax, voter card, Aadhaar card ਸਭ ਕੁਝ ਇੱਥੋਂ ਦਾ ਵਾ। ਬਟ ਇਹ ਕੋਈ ਸੁਪਰੀਮ ਕੋਰਟ ਦਾ ਕੇਸ ਲੱਗਾ ਸੀ ਮਾਲਕ ਨਾਲ ਤੇ ਆਰਮੀ ਨਾਲ, ਉਹ ਹਾਰੇ ਨੇ, ਠੀਕ ਹੈ, ਜਾਣ ਲਈ ਵੀ ਤਿਆਰ ਨੇ, ਲੇਕਿਨ ਘੱਟੋ ਘੱਟ ਇਹਨਾਂ ਦੀ ਸਿਰ ਦੀ ਛੱਤ ਤੇ ਇਹਨਾਂ ਨੂੰ ਦਿੱਤੀ ਜਾਵੇ।
ਪਰ ਜੇ ਅੱਜ ਕਹਿ ਰਹੇ ਤੁਸੀਂ ਇੱਥੇ ਸਿਰਫ 11 ਫਲੈਟ ਹੋਏ ਆ ਤੇ 31 ਪਰਿਵਾਰ ਜੇ ਉੱਥੋਂ ਚੱਲ ਜਾਣਗੇ ਤਾਂ ਰਹਿਣਗੇ ਤੇ ਕਿਸ ਤਰ੍ਹਾਂ?
ਵੇਖੋ ਜੀ, ਕੋਈ ਨਹੀਂ ਜਾਊਗਾ ਜਦੋਂ ਤੱਕ ਸਾਨੂੰ ਸਾਰੇ ਫਲੈਟ ਨਹੀਂ ਮਿਲਣਗੇ ਪ੍ਰੋਪਰ, ਸਾਰਿਆਂ ਦੇ ਸਿਰ ਦੀ ਛੱਤ ਦੀ ਗਰੰਟੀ ਨਹੀਂ ਲਿੱਤੀ ਜਾਏਗੀ, ਉਦੋਂ ਤੱਕ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਏਗਾ। ਜੇ ਸਾਨੂੰ ਸੰਘਰਸ਼ ਕਰਨਾ ਪਿਆ ਤੇ ਅਸੀਂ ਅੱਗੇ ਵੀ ਕਰਦੇ ਆਏ ਤਾਂ ਇੱਕ ਵਾਰ ਫੇਰ ਕਰਕੇ ਵਿਖਾਵਾਂਗੇ।
ਇਹਦੇ ਵਿੱਚ ਸੀਨੀਅਰ ਅਫਸਰਾਂ ਕੋਲ ਬਾਈਟ ਲਓ ਤੁਸੀਂ। ਇਹਦੇ ਬਾਰੇ ਜਿਹੜਾ ਸਾਡੇ
ਆਏ ਜੇ ਕੋਈ ਕੀ ਇਨਫੋਰਮੇਸ਼ਨ?
ਸੀਨੀਅਰ ਅਫਸਰ ਜਿਹੜੇ ਆ ਰਹੇ ਨੇ, ਉਹ ਤੁਹਾਨੂੰ ਡਿਟੇਲ ਦੱਸਣਗੇ ਸਾਰੇ। ਐਸਡੀਐਮ ਸਾਹਿਬ ਮੌਕੇ ਤੇ ਨੇ, ਠੀਕ ਨੇ? ਉਹ ਦੱਸ ਤੁਹਾਨੂੰ ਜੋ ਮੈਂ ਤੁਹਾਨੂੰ ਕਹਿ ਰਿਹਾ।
ਚੱਲ ਰਿਹਾ ਸਰ ਲੋਕਾਂ ਦੇ ਵੱਲੋਂ?
ਮਾਮਲਾ ਇਹ ਆ ਕਿ ਸੀਨੀਅਰ ਅਫਸਰ ਹੋਣਗੇ, ਉਹ ਤੁਹਾਨੂੰ ਦੱਸਣਗੇ ਬਾਈਟ, ਬਸ।
ਸਰ, ਜਿਹੜਾ ਘਰ ਖਾਲੀ ਕਰਾਉਣ ਦੀ ਗੱਲ
ਮੈਂ ਕਿਹਾ ਇਸ ਸੰਬੰਧੀ ਸੀਨੀਅਰ ਅਫਸਰ ਉਹਨਾਂ ਨੋਟਿਸ 'ਚ ਆ, ਉਹ ਤੁਹਾਨੂੰ ਬਾਈਟ ਦੇਣਗੇ।